ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਸਹਿਣਾ ਇੱਥੋਂ ਕਵਰ ਕਰਦੇ ਪਏ, ਜ਼ਿਲ੍ਹਾ ਬਰਨਾਲਾ ਪੈ ਗਿਆ। ਜਦੋਂ ਆਪਾਂ ਬਧਾਤਿਆਂ ਤੋਂ ਸਹਿਣੇ ਨੂੰ ਜਾਂਦੇ ਹਾਂ, ਰਾਹ ਦੇ ਵਿੱਚ ਗੋਸਲ ਕੋਠੇ ਆਉਂਦੇ ਹੈਗੇ ਗੋਸਲਾਂ ਦੇ, ਉੱਥੋਂ ਵੀਡੀਓ ਕਵਰ ਕਰਦੇ ਪਏ। ਪਹਿਲਾ ਸੂਆ ਪਲੂਣ ਵੱਛੀ ਸੂੰਦੀ ਆ ਘਰ ਦੀ, ਤੇ ਨਾਲ ਆ ਦੇਖੋ ਚਾਰ ਪੰਜ ਨਗ ਵੀਰ ਦੇ ਘਰੇਲੂ ਘਰੇ ਰੱਖੇ ਪਏ ਆ। ਤੇ ਜਿਹੜੇ ਆਪਾਂ ਵਹਿੜ ਦੇਖਦੇ ਪਏ, ਪਲੂਣ ਪਹਿਲਾ ਸੂਆ ਸੂੰਦੀ ਪਈ ਆ। ਸੋ ਵੀਰ ਦਾ ਮੋਬਾਈਲ ਨੰਬਰ ਆ 6286638345, 6286638345। ਪਹਿਲਾ ਸੂਆ ਵੱਛੀ ਸੂੰਦੀ ਪਈ ਆ, ਘਰ ਦੀ ਵੱਛੀ ਪਾਲੀ ਵੀ ਆ। ਇਹਦੀ ਮਾਂ ਦਾ ਰਿਕਾਰਡ 26 ਕਿਲੋ ਦੁੱਧ ਸੀਗਾ, ਦੂਜੇ ਸੂਏ ਬਾਈਆਂ ਨੇ 26 ਕਿਲੋ ਦੁੱਧ ਚੋਇਆਗਾ। ਇਹ ਆਪ ਕੋਈ ਪਤਾ ਨਹੀਂ ਕਿਹੜੇ ਸੀਮਨ ਦੀ ਹੈ, ਜਿਹੜਾ ਅੱਗੇ ਸੀਮਨ ਲੱਗਿਆ ਵਾ ਡਾਕਟਰ ਤੋਂ ਪੁੱਛ ਕੇ ਵੀਰ ਕਨਫਰਮ ਕਰਾ ਦੇਣਗੇ। ਕੋਈ ਬਾਹਲਾ ਮਹਿੰਗਾ ਨਹੀਂ, 1000 ਦੇ 400 ਵਾਲਾ ਨਾਰਮਲ ਸੀਮਨ ਰਖਾਇਆ ਵਾ ਤੇ ਚੰਗਾ ਕੱਦ ਬੈਠਾ ਜਿੰਦ ਜਾਨ। ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ, ਤੇ ਮੁੱਲ ਇਹਦਾ ਬਾਈਆਂ ਨੇ ਕੀਤਾ ਹੈਗਾ 85,000 ਰੁਪਿਆ। ਇਹਦੇ ਵਿੱਚੋਂ ਬਣਦਾ ਮਾਣ ਤਾਣ ਹੋ ਜਾਊਗਾ ਥੋੜਾ ਬਹੁਤਾ। 85,000 ਰੁਪਿਆ ਕੀਮਤ ਆ। ਸੂਣ ਦੇ ਵਿੱਚ ਅੱਜ ਇਹਦੇ 6 ਦਿਨ ਬਾਕੀ ਪਏ ਹੈਗੇ, 6 ਦਿਨ ਬਾਕੀ ਪਏ ਆ। ਸੋ ਲੇਵਾ ਵਗੈਰਾ ਨੇੜ ਤੋਂ ਦੇਖੋ ਸਾਫ ਸੁਥਰਾ ਤੇ ਪੂਰੇ ਕੱਦ ਬੈੱਡ ਵਾਲੀ, ਜਿੰਦ ਜਾਨ ਵਾਲੀ। ਪਹਿਲੇ ਸੂਏ ਤੋਂ 20 ਕਿਲੋ ਤੋਂ ਪਾਰ ਦੀ ਉਮੀਦ ਆ। ਚੰਗੀ ਕੇਅਰ ਕਰ ਲਾਂਗੇ ਆਪਾਂ 22, 23, 24 ਨੂੰ ਟੱਚ ਕਰ ਸਕਦੀ ਆ, ਪਰ 21 22 ਕਿਲੋ ਦੇ ਚੱਲਣ ਵਾਲੀ ਵਹਿੜ ਆ। ਕੱਦ ਬੈੱਡ ਜਿੰਦ ਜਾਨ ਬਹੁਤ ਆ ਤੇ ਰਾਜੀ ਸਮੀ ਬਲੀ ਵੀ। ਕੀਮਤ ਸਿਰਫ 85,000 ਰੁਪਿਆ, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂਗੀ। ਮੂੰਹ ਮੱਥਾ ਦੇਖੋ ਜਿੰਦ ਜਾਨ, ਤੇ ਥਣ ਦੇਖੋ ਗੁਲਾਬੀ ਗੁਲਾਬੀ, ਹੱਥੀ ਚਵਾਈ ਵਾਲਾ ਸੋਹਣਾ ਥਣ ਲੱਗਿਆ ਵਾ, ਮੁੱਠੀ ਵਾਲਾ ਥਣ ਆ। ਸੋ ਲੇਵਾ ਵਗੈਰਾ ਦੇਖੋ, ਲੇਵੇ ਦੀ ਪੂਰੀ ਸਾਫ ਸੁਥਰੀ। ਅੱਜ 6 ਦਿਨ ਇਹਦੇ ਬਾਕੀ ਪਏ ਆ ਦਿਨ ਪੂਰੇ ਹੋਣ ਦੇ ਵਿੱਚ, 2-3 ਦਿਨ ਉੱਪਰ ਥੱਲੇ ਲੈ ਜੇ ਗੱਲ ਜੁਦਾ ਗਈ। ਤੇ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖੋ ਸੋਹਣੀ ਸਾਫ ਸੁਥਰੀ ਤੇ ਜਿੰਦ ਜਾਨ ਰਾਜੀ ਸਮੀ ਬੜੀ ਵੀ, ਤੇ ਬਾਕੀ ਠੰਡੀ ਸੀਲ ਵੱਧ, ਜਿਵੇਂ ਮਰਜ਼ੀ ਹੱਥ ਫੇਰੀ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। 85,000 ਰੁਪਏ ਕੀਮਤ ਆ, ਇਹਦੇ ਵਿੱਚੋਂ ਬਣਦਾ ਮਾਣ ਤਾਣ ਹੋ ਜੂ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਜਦੋਂ ਵਧਾਤਿਆਂ ਤੋਂ ਆਪਾਂ ਸਹਿਣੇ ਨੂੰ ਜਾਂਦੇ ਆ, ਗੋਸਲਾਂ ਦੇ ਕੋਠੇ ਪੈਂਦੇ, ਉੱਥੇ ਕੋਠਿਆਂ ਦੇ ਵਿੱਚ ਮੈਂ ਖੜੀ ਆ, ਸੌਰੀ ਬੈੜ ਖੜੀ ਆ। 85,000 ਚੋਂ ਮਾਣ ਤਾਣ ਤੁਹਾਡਾ ਹੋ ਜਾਊਗਾ। 5-6 ਦਿਨ ਬਾਕੀ, 22-23 ਕਿਲੋ ਦੁੱਧ ਪਾਉਣ ਵਾਲੀ ਵਹਿੜ। ਕਿਸੇ ਵੀ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।